ਮਨ ਤੋਂ ਅਪਾਹਜ ਨਹੀਂ। ਚੱਲਦੇ ਰਹਿਣਾ ਹੀ ਜ਼ਿੰਦਗੀ ਹੈ ਤੇ ਚੱਲਦੇ ਹੋਏ ਕਦੇ ਰੁਕਾਵਟਾਂ ਆਉਣੀਆਂ ਸੁਭਾਵਿਕ ਹਨ, ਪਰ ਇਹਨਾਂ ਨੂੰ ਚੀਰਦੇ ਹੋਏ ਲਗਾਤਾਰ ਅੱਗੇ ਵਧਣਾ ਹੀ ਤਾਂ ਜ਼ਿੰਦਗੀ ਦੀ ਨਿਸ਼ਾਨੀ ਹੈ। ਬੇਸ਼ੱਕ ਕਈ ਵਾਰ ਅਜਿਹੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ ਕਿ ਜ਼ਿੰਦਗੀ ਰੁਕ ਜਿਹੀ ਗਈ ਲੱਗਦੀ ਹੈ। ਉਹਨਾਂ ਰੁਕਣਾ ਕੁਝ ਪਲਾਂ ਦਾ ਹੋ ਸਕਦਾ, ਪਰ ਜੇ ਉਹ ਜ਼ਿਆਦਾ ਸਮਾਂ ਲੈ ਲਵੇ ਤਾਂ ਪਰੇਸ਼ਾਨੀ ਦੀ ਗੱਲ ਹੁੰਦੀ ਹੈ। ਜੇ ਅਸੀਂ ਆਪਣੇ ਹਾਲਾਤਾਂ ਨਾਲ ਜੂਝ ਰਹੇ ਲੋਕਾਂ ਦੇ ਜੀਵਨ ਵੱਲ ਝਾਤ ਮਾਰੀਏ ਤਾਂ ਹੋ ਸਕਦਾ ਹੈ ਕਿ ਸਾਡੇ ਅੰਦਰ ਵੀ ਜੀਵਨ ਦੀ ਠਹਿਰੀ ਗਤੀ ਨੂੰ ਕਿਤੇ ਚੱਲਣ ਦਾ ਹਲੂਣਾ ਮਿਲ ਜਾਵੇ। ਹੇਲਨ ਕੇਲਨ ਜਨਮ ਦੇ ਕੁਝ ਸਮੇਂ ਬਾਅਦ ਗੂੰਗੀ, ਬਹਿਰੀ ਤੇ ਅੰਨ੍ਹੀ ਹੋ ਗਈ ਸੀ। ਇਸ ਸਭ ਦੇ ਬਾਵਜੂਦ ਉਸ ਦਾ ਨਾਂ ਇਤਿਹਾਸ ਵਿੱਚ ਅਮਰ ਹੈ। ਉਹਨਾਂ ਦਾ ਜੀਵਨ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਕੋਈ ਵੀ ਤਦ ਤੱਕ ਨਹੀਂ ਹਾਰਦਾ ਜਦ ਤੱਕ ਉਹ ਖੁਦ ਹਾਰ ਸਵੀਕਾਰਦਾ ਨਹੀਂ। ਸੁਧਾ ਚੰਦਰਨ, ਜਿਸ ਦਾ ਸੁਪਨਾ ਹੀ ਪ੍ਰਸਿੱਧ ਡਾਂਸਰ ਬਣਨਾ ਸੀ, ਪਰ ਪੈਰ ਕੱਟ ਜਾਣ ਕਾਰਨ ਸਾਰੇ ਸੁਪਨੇ ਨਸ਼ਟ ਹੋ ਗਏ, ਪਰ ਉਸਨੇ ਉਮੀਦ ਜਗਾਈ ਰੱਖੀ ਤੇ ਆਪਣੀ ਪਹਿਲੀ ਡਾਂਸ ਪਰਫਾਰਮੈਂਸ ਸਿਰਫ ਇੱਕ ਪੈਰ ਨਾਲ ਹੀ ਦਿੱਤੀ। ਨਿਕ ਵੁਜਿਸਿਕ ਦੀ ਕਹਾਣੀ ਤੋਂ ਸ਼ਾਇਦ ਹੀ ਕੋਈ ਵਾਕਿਫ ਹੈ। ਇੱਕ ਐਸਾ ਇਨਸਾਨ ਜਿਸ ਦੀਆਂ ਬਾਹਾਂ ਤੇ ਲੱਤਾਂ ਨਹੀਂ। ਬਹੁਤ ਕੁਝ ਸਹਿਆ ਹੈ ਉਸਨੇ ਆਪਣੇ ਜੀਵਨ ਵਿੱਚ। ਆਤਮ ਹੱਤਿਆ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਅੱਜ ਮੋਟੀਵੇਸ਼ਨਲ ਸਪੀਕਰ ਹੈ ਤੇ ਕਈ ਪੁਸਤਕਾਂ ਦਾ ਲੇਖਕ ਵੀ ਹੈ। ਅਰੁਣਿਮਾ ਸਿਨਹਾ ਬਾਰੇ ਕੌਣ ਨਹੀਂ ਜਾਣਦਾ? ਇੱਕ ਬਹੁਤ ਬੁਰੀ ਘਟਨਾ ਵਿੱਚ ਇੱਕ ਪੈਰ ਗੁਆ ਲਿਆ, ਪਰ ਇਸ ਦੇ ਬਾਵਜੂਦ ਹਾਰ ਨਹੀਂ ਮੰਨੀ ਤੇ ਮਾਊਂਟ ਐਵਰੈਸਟ ਦੀ ਚੜ੍ਹਾਈ ਚੜ੍ਹੀ। ਸਟੀਫਨ ਹਾਕਿੰਗਸ ਨੂੰ ਸਾਰੀ ਦੁਨੀਆ ਜਾਣਦੀ ਹੈ। ਉਸ ਦੇ ਸਰੀਰ ਦਾ ਕੋਈ ਅੰਗ ਕੰਮ ਨਹੀਂ ਕਰਦਾ ਸੀ, ਪਰ ਦਿਮਾਗ ਪੂਰਾ ਤੇਜ਼ ਸੀ। ਸਕਾਰਾਤਮਕ ਸੋਚ ਨਾਲ ਆਪਣਾ ਸੁਪਨਾ ਪੂਰਾ ਕੀਤਾ। ਇਹਨਾਂ ਸਭ ਨੇ ਇਹ ਸਾਬਿਤ ਕਰ ਦਿੱਤਾ ਕਿ ਉਹ ਭਾਵੇਂ ਸਰੀਰਕ ਰੂਪ ਵਿੱਚ ਅਪਾਹਜ ਹਨ, ਪਰ ਉਹਨਾਂ ਦਾ ਮਨ ਅਪਾਹਜ ਨਹੀਂ। ਇਹ ਤਾਂ ਕੁਝ ਕੁ ਉਦਾਹਰਨਾਂ ਹਨ, ਅਜਿਹੀਆਂ ਅਨੇਕਾਂ ਉਦਾਹਰਨਾਂ ਹਨ ਜਿਨ੍ਹਾਂ ਤੋਂ ਅਸੀਂ ਪ੍ਰੇਰਨਾ ਲੈ ਕੇ ਇੱਕ ਲੰਮੀ ਰੇਸ ਦੇ ਘੋੜੇ ਵਾਂਗ ਇਸ ਜ਼ਿੰਦਗੀ ਨੂੰ ਅੱਗੇ ਤੋਰ ਸਕਦੇ ਹਾਂ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ ਜੀ।